Media Action TV ਦੇ।
Media Action TV ਦੇ।
Media Action TV.
ਜੀ, Media Action TV ਦੇ।
Media Action TV.
ਗੱਲ ਦੋਸਤੋ, ਮੈਂ ਤੁਹਾਡਾ ਆਪਣਾ ਬਿੰਨੂ ਢਿੱਲੋਂ, Media Action TV ਦੇ।
देख रहे हैं Media Action TV.
Media Action.
Patiala ਤੇ ਭਾਖੜਾ ਇਨਕਲੇਵ ਪੰਛੀਆਂ ਲਈ ਪੀਣ ਵਾਲੇ ਕਟੋਰੇ ਵੰਡੇ ਗਏ। ਵਾਤਾਵਰਨ ਸੰਭਾਲ ਲਈ ਪੌਦੇ ਲਗਾਏ ਗਏ। ਦਿਨੋ ਦਿਨ ਵਿਗੜਦੇ ਵਾਤਾਵਰਨ ਕਾਰਨ ਕਈ ਥਾਈਂ ਤਾਪਮਾਨ ਪੰਜਾਹ ਡਿਗਰੀ ਤੋਂ ਵੀ ਪਾਰ ਹੋ ਗਿਆ। ਇਸ ਦੌਰਾਨ ਅੱਜ ਲੋੜ ਹੈ ਧਰਤੀ ਨੂੰ ਬਚਾਉਣ ਦੀ ਤੇ ਕੁਦਰਤ ਦੀ ਸਾਂਭ ਸੰਭਾਲ ਕਰਨ ਦੀ। ਇਸ ਗੱਲ ਨੂੰ ਧਿਆਨ ਵਿੱਚ ਰੱਖ ਕੇ ਡੇਰਾ ਸੱਚਾ ਸੌਦਾ ਦੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੇ ਕੁਦਰਤ ਦੀ ਸੰਭਾਲ ਲਈ ਕਈ ਮੁਹਿੰਮਾਂ ਚਲਾ ਰੱਖੀਆਂ ਹਨ। ਇਹਨਾਂ ਵਿੱਚੋਂ ਰੁੱਖ ਲਾਓ ਮੁਹਿੰਮ ਤੇ ਪੰਛੀ ਸੰਭਾਲ ਮੁਹਿੰਮ ਤਹਿਤ ਅਤੇ ਬਲਾਕ ਤਬਲਾਨ ਦੇ ਡੇਰਾ ਸ਼ਰਧਾਲੂਆਂ ਨੇ ਕੁਦਰਤ ਦੀ ਸੰਭਾਲ ਲਈ ਆਪਣਾ ਯੋਗਦਾਨ ਪਾਇਆ। ਦੀ ਸਾਧ ਸੰਗਤ ਪਿੰਡ ਮਾਲੋ ਮਾਜਰਾ ਭਾਖੜਾ ਇਨਕਲੇਵ ਵਿਖੇ ਪੰਛੀਆਂ ਲਈ ਪੀਣ ਵਾਲੇ ਕਟੋਰੇ ਅਤੇ ਪੌਦੇ ਲਗਾ ਕੇ ਮਾਨਵਤਾ ਭਲਾਈ ਦਾ ਉਹਨਾਂ ਦੁਆਰਾ ਕਾਰਜ ਕੀਤਾ ਗਿਆ। ਇਸ ਮੌਕੇ ਪਚਾਸੀ ਮੈਂਬਰ ਜਰਨੈਲ ਸਿੰਘ ਨੇ ਦੱਸਿਆ ਕਿ ਹਰ ਸਾਲ ਸਾਧ ਸੰਗਤ ਪੰਛੀਆਂ ਲਈ ਪੰਛੀਆਂ ਲਈ ਪੀਣ ਵਾਲੇ ਪਾਣੀ ਦੇ ਘੜੇ ਅਤੇ ਕਟੋਰੇ ਰੱਖ ਕੇ ਉਹਨਾਂ ਨੂੰ ਇਸ ਤਪਦੀ ਗਰਮੀ ਵਿੱਚ ਰਾਹਤ ਦਿੰਦੇ ਹਨ ਤਾਂ ਕਿ ਉਹ ਇਸ ਤਪਦੀ ਗਰਮੀ ਵਿੱਚ ਪਾਣੀ ਪੀ ਸਕਣ। ਉਹਨਾਂ ਕਿਹਾ ਕਿ ਸਾਧ ਸੰਗਤ ਘਰ ਵਿੱਚ ਕੋਈ ਵੀ ਖੁਸ਼ੀ ਦਾ ਉਹਨਾਂ ਦੇ ਕੰਮ ਹੁੰਦਾ ਹੈ ਤਾਂ ਉਹ ਇਹਨਾਂ ਮੌਕਿਆਂ ਨੂੰ ਵੀ ਮਾਨਵਤਾ ਭਲਾਈ ਦੇ ਕੰਮ ਕਰਕੇ ਮਨਾਉਂਦੀ ਹੈ। ਤਾਂ ਦੋਸਤੋ, Media Action TV ਦੀ ਤੁਹਾਨੂੰ ਅਪੀਲ ਹੈ, ਤੁਸੀਂ ਵੀ ਆਪਣੇ ਘਰਾਂ ਦੇ ਛੱਤਾਂ ਦੇ ਉੱਤੇ ਪਸ਼ੂ ਪੰਛੀਆਂ ਬੇਜ਼ੁਬਾਨਾਂ ਲਈ ਪਾਣੀ ਦੇ ਜੋ ਕਟੋਰੇ ਹੁੰਦੇ ਨੇ ਉਹ ਜ਼ਰੂਰ ਰੱਖੋ ਤਾਂ ਕਿ ਉਹਨਾਂ ਨੂੰ ਪਾਣੀ ਪੀ ਕੇ ਇਸ ਕੜਕਦੀ ਗਰਮੀ ਤੋਂ ਰਾਹਤ ਮਿਲ ਸਕੇ।
ਧੰਨ ਧੰਨ ਸਤਿਗੁਰੂ ਤੇਰੇ ਆਸਰਾ ਜੀ। ਸਾਡੇ ਪਰਮਪਿਤਾ ਡਾਕਟਰ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਇੰਸਾਂ ਦੀ ਮਾਨਵਤਾ ਭਲਾਈ ਦੇ ਕੰਮ ਦੇ ਜੋ ਸਾਨੂੰ ਗਹਿਣੇ ਬਖਸ਼ੇ ਹੋਏ ਨੇ, ਉਹਨਾਂ ਵਿੱਚੋਂ ਮਾਨਵਤਾ ਭਲਾਈ ਦੇ ਕੰਮਾਂ ਵਿੱਚ ਜਿਵੇਂ ਗਰਮੀ ਦਾ ਸੀਜ਼ਨ ਚੱਲ ਰਿਹਾ, ਪੰਛੀਆਂ ਵਾਸਤੇ ਪੀਣ ਵਾਲਾ ਪਾਣੀ ਅਤੇ ਚੋਗਾ ਇਸ ਟਾਈਮ ਨਹੀਂ ਹੁੰਦਾ। ਇਹ ਗਰਮੀ ਦਾ ਬਹੁਤ ਜ਼ਿਆਦਾ ਮੌਸਮ ਹੋਣ ਕਰਕੇ ਸਾਨ ਅਸੀਂ ਸੰਗਤ ਦੇ ਵਿੱਚ ਇਹ ਕਟੋਰੇ ਵੰਡਣ ਜਾ ਰਹੇ ਹਾਂ ਅਤੇ ਸਾਰਿਆਂ ਨੂੰ ਸੰਗਤ ਨੂੰ ਪ੍ਰੇਰਿਤ ਕਰਦੇ ਹਾਂ ਵੀ ਦਿਨ ਦੇ ਵਿੱਚ ਪੰਛੀਆਂ ਨੂੰ ਚੋਗਾ ਔਰ ਪੀਣ ਵਾਲਾ ਪਾਣੀ ਦਿਨ ਦੇ ਵਿੱਚ ਦੋ ਤਿੰਨ ਵਾਰੀ ਬਦਲ ਕੇ ਰੱਖਿਆ ਜਾਵੇ ਤਾਂ ਕਿ ਆਪਾਂ ਆਪਣੇ ਗੁਰੂ ਜੀ ਦੀ ਮਰਜ਼ਾਦਾ ਉੱਤੇ ਪੂਰੇ ਫੁੱਲ ਚੜ੍ਹਾਈਏ।